Ajit WebTV ਸਮੂਹ ਦਰਸ਼ਕਾਂ ਦਾ ਸਵਾਗਤ, ਮੈਂ ਜਤਿੰਦਰ ਕਤ। ਬਾਰਿਸ਼ ਦਾ ਕਹਿਰ ਲਗਾਤਾਰ ਦਿਨ ਰਾਤ, ਕਈ ਦਿਨਾਂ ਤੋਂ ਲਗਾਤਾਰ ਬਾਰਿਸ਼ ਰੁਕ ਰੁਕ ਕੇ ਚੱਲ ਰਹੀ ਹੈ ਤੇ ਜਿਸ ਦੇ ਚੱਲਦੇ ਹੀ ਬਟਾਲਾ ਦੇ ਮਾਨਕ ਚੌਂਕ 'ਚ ਅਸੀਂ ਪਹੁੰਚੇ ਹਾਂ, ਜਿੱਥੇ ਇੱਕ ਪੁਰਾਣਾ ਮਕਾਨ ਜਿਹਦੀ ਖਸਤਾ ਹਾਲਤ ਸੀ, ਉਹ ਪੂਰੀ ਤਰ੍ਹਾਂ ਡਿੱਗ ਚੁੱਕਾ ਹੈ। ਦੇਖੋ, ਰਸਤਾ ਵੀ ਬਲੋਕ ਹੋ ਚੁੱਕਾ ਹੈ। ਰਾਤ ਦਾ ਸਮੇਂ ਕਰੀਬ ਸਾਢੇ ਸੱਤ ਵਜੇ ਦੇ ਕਰੀਬ ਕੱਲ ਸ਼ਾਮ ਨੂੰ ਇਹ ਬਿਲਡਿੰਗ ਜਿਹੜੀ ਹੈ ਢਹਿ ਢੇਰੀ ਹੋ ਜਾਂਦੀ ਹੈ। ਪਹਿਲਾਂ ਲੋਕਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਇਹ ਬਿਲਡਿੰਗ ਡਿੱਗਣ ਵਾਲੀ ਹੈ ਤੇ ਨਗਰ ਨਿਗਮ ਮਹਿਕਮਾ ਵੀ ਜਿਹੜਾ ਹੈ ਇੱਥੇ ਆਂਦਾ ਵਾ ਤੇ ਨਾਲ ਹੋਰ ਅਧਿਕਾਰੀ ਜਿਹੜੇ ਨੇ, ਬਿਜਲੀ ਮਹਿਕਮੇ ਦੇ ਅਧਿਕਾਰੀ, ਉਹ ਉਹ ਵੀ ਜੀ ਜਾਨ ਨਾਲ ਇੱਥੇ ਲੱਗੇ ਦੇ ਨੇ ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਮਾਨਕ ਚੌਂਕ ਜਿਹੜਾ ਹੈ ਇੱਕ ਮਸ਼ਹੂਰ ਮੰਗੇ ਦੀ ਹੱਟੀ, ਉਹਦੇ ਨਾਲ ਜਿਹਦੇ ਡੇਢ ਸੌ ਪਰਿਵਾਰ ਜਿਹੜਾ ਹੈ ਇੱਥੇ ਕੱਟ ਚੁੱਕਾ ਹੈ। ਮਾਨਕ ਚੌਂਕ ਅੱਗੇ ਆ, ਜਿੱਥੇ ਡੇਢ ਸੌ ਪਰਿਵਾਰ ਰਹਿੰਦਾ ਹੈ, ਉਹ ਬਿਲਕੁਲ ਕੱਟ ਚੁੱਕਾ ਹੈ। ਉਹਨਾਂ ਦੀ ਬਿਜਲੀ ਪਾਣੀ ਪੂਰੀ ਤਰ੍ਹਾਂ ਗੁੱਲ ਹੋ ਚੁੱਕਾ ਹੈ। ਇੱਥੇ ਪ੍ਰਸ਼ਾਸਨਿਕ ਅਧਿਕਾਰੀ ਤੇ ਨਾਲ ਚੇਅਰਮੈਨ ਮਾਨਿਕ ਮਹਿਤਾ ਜੀ ਤੇ ਹੋਰ ਵੀ ਦੂਸਰੇ ਭਾਜਪਾ ਦੇ ਨੇਤਾ ਹੀਰਾ ਵਾਲੀਆ ਜੀ ਵੀ ਪਹੁੰਚੇ ਨੇ। ਸਾਰਿਆਂ ਨੇ ਕਿਹਾ ਹੈ ਕਿ ਅਸੀਂ ਜਲਦੀ ਤੋਂ ਜਲਦੀ ਇਹ ਰਸਤਾ ਖੁਲਵਾ ਕੇ ਤੇ ਲੋਕਾਂ ਨੂੰ ਸਮਰਪਿਤ ਕੀਤਾ ਜਾਏ, ਲੋਕਾਂ ਨੂੰ ਦੇ ਜਿਹੜੀ ਮੁਸ਼ਕਲ ਹੈ ਉਹਨੂੰ ਸੁਖਾਵਾਂ ਬਣਾਇਆ ਜਾਏਗਾ। ਇਹਦੇ ਨਾਲ ਕਰੀਬ ਪੰਦਰਾਂ ਬਿਲਡਿੰਗਾਂ ਇਸ ਤਰ੍ਹਾਂ ਦੀਆਂ ਹੈ, ਉਹ ਪੰਦਰਾਂ ਬਿਲਡਿੰਗਾਂ ਦੀਆਂ ਨਿਰੀਖਣ ਕਰਕੇ ਇੱਕ ਕਮੇਟੀ ਬਣਾਈ ਜਾਏਗੀ। ਉਸ ਕਮੇਟੀ ਦੇ ਦੌਰਾਨ ਜਿਹੜੀਆਂ ਹੈ, ਜੇ ਉਹਨਾਂ ਦੇ ਮਾਲਕਾਂ ਨੂੰ ਕਿਹਾ ਜਾਏਗਾ, ਜੇ ਨਹੀਂ ਤੇ ਇਹ ਬਿਲਡਿੰਗਾਂ ਜਿਹੜੀਆਂ ਹੈ ਜਲਦ ਹਟਾਈਆਂ ਜਾਣਗੀਆਂ। ਹੁਣ ਇੱਥੇ ਜਿਹੜੇ ਪਹੁੰਚੇ ਨੇ ਮਹਿਕਮੇ ਦੇ ਅਧਿਕਾਰੀ ਜਾਂ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਨੇ ਇਸ ਮਸਲੇ ਬਾਰੇ। ਕੱਟ ਦਿਓ। ਇਹ ਸਰ, ਕੀ ਨਾਮ ਹੈ ਸਰ ਤੁਹਾਡਾ?
ਮੈਂ ਪੁਸ਼ਪ ਕੁਮਾਰ।
ਅੱਛਾ ਸਰ, ਇਹ ਕੀ ਕਿਸ ਤਰ੍ਹਾਂ ਇਹ ਵਾਪਰਿਆ ਜੀ ਯਕਦਮ?
ਇਹ ਯਕਦਮ ਵਾਪਰਿਆ ਜੀ, ਪਹਿਲੇ ਸਵੇਰੇ ਪੌਣੇ ਸੱਤ ਵਜੇ ਪਿਛਲੀ ਗਲੀ ਡਿੱਗੀ ਹੈ।
ਅੱਜ?
ਕੱਲ ਪੌਣੇ ਸੱਤ ਵਜੇ ਸਵੇਰੇ।
ਅੱਛਾ, ਸਵੇਰੇ ਕੱਲ੍ਹ ਸਵੇਰੇ।
ਹਾਂਜੀ, ਪਿਛਲੇ ਪਾਸਿਓਂ ਡਿੱਗਾ।
ਅੱਛਾ ਜੀ।
ਰਾਤੀ ਮੁੜ ਕੇ ਸਾਢੇ ਸੱਤ ਵਜੇ ਇੱਥੋਂ ਯਕਦਮ ਹੀ ਮਿੰਟ ਦੋ ਸਕਿੰਟ ਅੱਖ ਝਪਕਣ ਦੇ ਵਿੱਚ ਇਹ ਸਾਰੇ ਧੜ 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 ਪਿਆ।
ਅੱਛਾ ਜੀ। ਅੱਛਾ ਜੀ।
ਤੇ ਵੀਹਾਂ ਪੰਜੀਆਂ ਸਾਲਾਂ ਤੋਂ ਬੰਦ ਪਿਆ ਮਕਾਨ।
ਠੀਕ ਹੈ।
ਇੱਥੇ ਕੋਈ ਆ ਕੇ ਦੇਖ ਰੇਖ ਨਹੀਂ, ਕੋਈ ਗੱਲ ਨਹੀਂ। ਅੱਗੇ ਅੱਧਾ ਮੁਹੱਲਾ ਅੱਗੇ ਵਸਦਾ, ਜਿਨ੍ਹਾਂ ਦਾ ਆਉਣ ਜਾਣ ਦਾ ਸਾਰਾ ਟੋਟਲ ਰਸਤਾ ਬੰਦ।
ਠੀਕ ਹੈ।
ਬਹੁਤ ਪਰੇਸ਼ਾਨੀ ਹੈ, ਇਹਨੂੰ ਜਲਦੀ ਤੋਂ ਜਲਦੀ।
ਕੋਈ ਆਇਆ ਇੱਥੇ ਜੀ ਤੁਹਾਡੀ ਸਾਰ ਲੈਣ?
ਸਾਰੇ ਆਏ ਆ ਜੀ, ਆਏ ਆ ਜੀ, ਸਾਰੇ ਆਏ ਆ, ਬਿਜਲੀ ਵਾਲੇ ਆਏ ਆ, ਫਿਰ ਆਪਣੇ ਪ੍ਰਸ਼ਾਸਨ ਆਇਆ, ਸਭ ਆਏ ਆ।
ਅੱਛਾ ਜੀ। ਅੱਛਾ, ਠੀਕ ਹੈ।
ਉਹਨਾਂ ਨੇ ਆ ਕੇ ਭਰੋਸਾ ਦਿੱਤਾ ਕਿ ਇਹ ਜਲਦੀ ਤੋਂ ਜਲਦੀ ਰਸਤਾ ਠੀਕ ਕਰ ਦਿੱਤਾ।
ਠੀਕ ਹੈ।
ਹਾਂਜੀ, ਮੇਰਾ ਨਾਮ ਜੀ ਰਿਸ਼ੀ ਸ਼ਰਮਾ ਹੈ, ਸਨ ਆਫ ਹਰੀਸ਼ ਚੰਦਰ ਸ਼ਰਮਾ ਜੀ।
ਕੀ ਨਾਮ ਹੈ ਜੀ? ਹੂੰ।
ਮੈਂ ਕਿਹਾ ਜੀ, ਇਹ ਜਿਸ ਹਿਸਾਬ ਨਾਲ ਪ੍ਰਸ਼ਾਸਨ ਵੇਖ ਕੇ ਗਿਆ ਵਾ, ਇੰਨਾ ਨੁਕਸਾਨ ਹੋ ਰਿਹਾ, ਜਾਨ ਮਾਲੀ ਨੁਕਸਾਨ ਵੀ ਹੋ ਸਕਦਾ ਸੀ ਕੋਈ ਨਾ ਕੋਈ। ਇਹ ਵਾ ਕਿ ਕੋਈ ਦੇਖ ਰੇਖ ਨਹੀਂ ਹੈਗੀ। ਚਾਰ ਪੰਜ ਵਾਰੀ ਆਏ ਆ, ਵੇਖ ਕੇ ਚਲ ਗਏ ਆ ਜੀ, ਫਾਰਮੈਲਟੀਆਂ ਪੂਰੀਆਂ ਕਰਦੇ ਪਏ ਸਾਰੇ ਹੀ ਆ, ਹੋਰ ਕੁਛ ਨਹੀਂ ਹੈਗਾ।
ਅੱਛਾ।
ਕਿ ਇੱਧਰੋਂ ਹੋ ਜਾਂਦਾ, ਉੱਧਰੋਂ ਹੋ ਜਾਂਦਾ ਵਾ, ਅਜੇ ਤੱਕ ਕੁਛ ਨਹੀਂ ਹੋਇਆ ਹੈਗਾ। ਜਾਨ ਮਾਲੀ ਨੁਕਸਾਨ ਅਜੇ ਹੋਰ ਵੀ ਹੋ ਸਕਦਾ ਵਾ। ਤੁਸੀਂ ਅੰਦਰ ਵੇਖ ਸਕਦੇ ਜੀ, ਅੰਦਰ ਜਿੰਨੇ ਮਕਾਨ ਆ ਸਾਰੇ ਪੁਰਾਣੇ ਆ, ਕੋਈ ਸੱਤਰ ਸਾਲ ਪੁਰਾਣਾ, ਕੋਈ ਸੌ ਸਾਲ ਪੁਰਾਣਾ ਵਾ, ਜਿਹਦੇ ਵਿੱਚ ਕੋਈ ਇੱਧਰ ਪ੍ਰਸ਼ਾਸਨ ਇਹ ਚੀਜ਼ ਵੱਲ ਕੋਈ ਨਹੀਂ ਦੇਖ ਰੇਖ ਕਰ ਰਿਹਾ ਹੈਗਾ। ਤੇ ਅਸੀਂ ਉਹਦੇ ਥੱਲੇ ਰਹਿੰਦੇ, ਛੱਤਾਂ ਦੇ ਥੱਲੇ, ਸਾਡੀ ਕੋਈ ਸੁਣਦਾ ਨਹੀਂ ਪਿਆ। ਅਸੀਂ ਮਰ ਜਾਈਏ ਕੱਲ੍ਹ ਨੂੰ ਥੱਲੇ ਆ ਕੇ, ਕੋਈ ਕਿਸੇ ਦਾ ਵਾਲੀ ਵਾਰਸ ਨਹੀਂ ਹੈਗਾ। ਇਹਨਾਂ ਨੇ ਹੱਥ ਆਪਣੇ ਪੱਲਾ ਝਾੜਤਾ ਵਾ ਜੀ, ਆਹ ਆਹ ਕਰ ਦਿੰਦੇ, ਉਹ ਕਰ ਦਿੰਦੇ, ਕਰਨਾ ਕਰਾਉਣਾ ਕਿਸੇ ਨੇ ਕੱਖ ਨਹੀਂ ਹੈਗਾ।
ਸਰ,
ਤੇ ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਦੇ ਅੱਗੇ ਬੇਨਤੀ ਆ ਕਿ ਮਹਾਰਾਜ ਇਹਨੂੰ ਜੇ ਹੋ ਸਕਦਾ ਵਾ ਤੇ ਇਹਦੀ ਅਹ, ਕੋਈ ਆਪਣੇ ਡਿਵੈਲਪਮੈਂਟ ਕੀਤੀ ਜਾਏ। ਔਰ ਇਹ ਰਾਹ ਵੀ ਜਿਹੜਾ ਬਲੌਕ ਹੋ ਗਿਆ ਵਾ, ਲੋਕਾਂ ਦਾ ਰਾਹ ਬੰਦ ਹੋ ਗਿਆ।
ਕਿਉਂਕਿ ਸੌ ਡੇਢ ਸੌ ਘਰ ਹੈਗਾ ਅੱਗੇ ਜਿਹੜੇ ਪ੍ਰਭਾਵਿਤ ਹੋਇਆ ਵਾ।
ਸੌ ਡੇਢ ਸੌ ਘਰ ਆ ਅੱਗੇ ਜਿਹੜੇ ਪ੍ਰਭਾਵਿਤ ਹੋ ਗਏ ਆ ਇਹਦੇ ਨਾਲ, ਔਰ ਉਹਨਾਂ ਨੂੰ ਚਾਹੀਦਾ ਵਾ ਕਿ ਇਹ ਰਸਤਾ ਜਿਹੜਾ ਬਲੌਕ ਹੋ ਗਿਆ ਚਾਰੇ ਪਾਸਿਓਂ, ਇਹ ਪਹਿਲੇ ਤੇ ਰਸਤੇ ਜਿਹੜੇ ਖੋਲ ਖੋਲਣ ਔਰ ਉਸ ਤੋਂ ਬਾਅਦ ਜਿੰਨੇ ਮਕਾਨ ਨੇ ਪੁਰਾਣੇ, ਇਹ ਸਾਰਿਆਂ ਵੱਲ ਇੱਕ ਵਾਰੀ ਝਾਤੀ ਮਾਰੀ ਜਾਏ ਕਿਸੇ ਦਾ, ਤਾਂ ਕਿ ਕੋਈ ਜਾਨ ਮਾਲੀ ਨੁਕਸਾਨ ਨਾ ਹੋ ਸਕੇ।
ਸਾਰੇ ਡਿਪਾਰਟਮੈਂਟ ਵਾਲੇ ਆ ਰਹੇ ਨੇ, ਦੇਖ ਕੇ ਜਾ ਰਹੇ ਨੇ।
ਠੀਕ ਹੈ ਜੀ, ਮੈਂ ਇਹੀ ਕਹਿਣਾ ਚਾਹਾਂਗਾ ਜੀ।
ਹਾਂਜੀ ਸਰ।
ਇਹ ਭੰਡਾਰੀ ਮੁਹੱਲੇ ਦੇ ਵਿੱਚ ਇਹ ਬਹੁਤ ਵੱਡੀ ਘਟਨਾ ਇੱਕ ਹੋਈ ਆ, ਜਿਹਦੇ ਨਾਲ ਜਾਨੀ ਮਾਲ ਨੁਕਸਾਨ ਨਹੀਂ ਹੋਇਆ ਕੋਈ, ਪਰ ਇੱਕ ਏਰੀਆ ਬਿਲਕੁਲ ਕੱਟ ਗਿਆ ਵਾ। ਜਿਹੜੇ ਲੋਕ ਇੱਥੋਂ ਦੇ ਕਾਫੀ ਪਰਿਵਾਰ ਨੇ, ਉਹ ਬਾਹਰ ਆ ਜਾ ਨਹੀਂ ਸਕਦੇ, ਕੋਈ ਲੰਘਣ ਦਾ ਰਸਤਾ ਹੀ ਨਹੀਂ ਰਿਹਾ। ਇਹ ਪੁਰਾਣੇ ਮਕਾਨ ਜਿਹੜੇ ਬਹੁਤ ਖਸਤਾ ਹਾਲਤ ਦੇ ਵਿੱਚ ਨੇ, ਇਹਨਾਂ ਨੂੰ ਨੋਟਿਸ ਕਰਕੇ ਇਹਨਾਂ ਨੂੰ ਡਿਮੋਲਿਸ਼ ਕਰਨਾ ਚਾਹੀਦਾ ਜਾਂ ਕਿ ਤਾਂ ਕਿ ਕੋਈ ਭਵਿੱਖ ਦੇ ਵਿੱਚ ਜਾਨੀ ਨੁਕਸਾਨ ਨਾ ਹੋ ਸਕੇ। ਇਹ ਪ੍ਰਸ਼ਾਸਨ ਦਾ ਕੰਮ ਆ ਔਰ ਮੈਂ ਆਸ ਕਰਦਾ ਕਾਰਪੋਰੇਸ਼ਨ ਕੋਲੋਂ ਕਿ ਇਹ ਸਾਰੇ ਆਫੀਸਰ ਚੈੱਕ ਕਰਕੇ ਅੱਗੇ ਵਾਸਤੇ, ਜਿੱਦਾਂ ਇੱਕਦਮ ਡਿੱਗ ਪਿਆ ਤੇ ਰਸਤਾ ਬਿਲਕੁਲ ਕੱਟਿਆ ਗਿਆ, ਪਰ ਪਰਮਾਤਮਾ ਦੀ ਉਸ ਪ੍ਰਭੂ ਦੀ ਕਿਰਪਾ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਤੇ ਇਹ ਅੱਗੇ ਤੋਂ ਭਵਿੱਖ 'ਚ ਨਾ ਕੋਈ ਐਸੀ ਗੱਲ ਹੋਵੇ, ਇਹਦਾ ਸੰਗਿਆਨ ਲੈਣਾ ਚਾਹੀਦਾ ਔਰ ਇਮੀਡੀਏਟਲੀ ਜਿਹੜੇ ਵੀ ਪੁਰਾਣੇ ਮਕਾਨ ਉਹਨਾਂ ਨੂੰ ਨੋਟਿਸ ਕਰਕੇ ਅਗਾਹ ਕਰਨਾ ਚਾਹੀਦਾ ਕਿ ਗਾਂਹ ਤੋਂ ਇਹੋ ਜਿਹੀ ਘਟਨਾ ਵਾਪਰਨ ਤੋਂ ਪਹਿਲਾਂ ਇਹਨੂੰ ਕਲੀਨ ਕੀਤਾ ਜਾਵੇ।
ਸਰ ਬਰਸ
ਬਿਲਕੁਲ ਜੀ, ਅਸੀਂ ਤੇ ਪੂਰੀ ਟੀਮ, ਪੂਰੀ ਪਾਰਟੀ ਖੜੇ ਆ ਔਰ ਅਸੀਂ ਇਹ ਕੋਸ਼ਿਸ਼ ਕਰਦੇ ਆ ਕਿ ਕਿਤੇ ਵੀ ਜੀ ਕੋਈ ਐਸੀ ਕੋਈ ਤਕਲੀਫ ਆਉਂਦੀ ਆ, ਰੂਲਿੰਗ ਪਾਰਟੀ ਦੇ ਨੇਤਾ ਵੀ ਮਾਨਕ ਜੀ ਵੀ ਖੜੇ ਨੇ, ਚੇਅਰਮੈਨ ਸਾਹਿਬ, ਇਹੋ ਹੀ ਕੋਸ਼ਿਸ਼ ਕਰਦੇ ਆ ਜੀ ਟਾਈਮ ਰਹਿੰਦਿਆਂ ਸਾਰਾ ਕੰਮ ਨਿਪਟਾ ਦਿੱਤਾ ਜਾਵੇ। ਤੇ ਕੱਲ ਬਚਾਅ ਵੀ ਇਸੇ ਕਰਕੇ ਹੋਇਆ ਕਿ ਪ੍ਰਸ਼ਾਸਨ ਸਾਰਾ ਲੱਗ ਗਿਆ, ਟਾਈਮ ਸਿਰ ਹੋ ਗਿਆ ਸਾਰਾ ਕੰਮ। ਨਹੀਂ ਤੇ ਜਿੱਦਾਂ ਮੈਂ ਤਿੰਨਾਂ ਜਗ੍ਹਾ, ਤਿੰਨਾਂ ਪੁਲਾਂ ਤੇ ਬੋਲਿਆ ਜਾ ਕੇ, ਬੋਲਣ ਦਾ ਕਾਰਨ ਸੀ ਕਿ ਮੇਰੇ ਵਾਰਡ ਦੇ ਵਿੱਚ ਘੱਟੋ ਘੱਟ ਛੇ ਫੁੱਟ ਡੂੰਘੀ ਆ ਲੇਬਰ ਕਲੋਨੀ। ਜਦੋਂ ਪਾਣੀ ਦੋ ਫੁੱਟ ਵੀ ਅੰਦਰ ਹੁੰਦਾ ਤੇ ਉਸ ਘਰ ਛੇ ਫੁੱਟ ਆਊਗਾ, ਉਹਨਾਂ ਘਰਾਂ 'ਚ ਛੇ ਫੁੱਟ ਆਊਗਾ, ਉਹਨਾਂ ਦਾ ਕੋਈ ਸੋਰਸ ਨਹੀਂ, ਉਹ ਕੋਠਿਆਂ ਤੇ ਚੜ੍ਹ ਜਾਂਦੇ ਨੇ। ਇਸ ਕਰਕੇ ਮਨ ਨੂੰ ਇਹ ਇੱਕ ਮਨ ਦੀ ਇਹ ਤਸੱਲੀ ਕਰਾਉਣ ਲਈ ਉਹਨਾਂ ਲੋਕਾਂ ਦੀ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਹ ਕੰਮ ਕਰ ਦੇਵੇ ਤੇ ਬਚਾਅ ਵੀ ਇਸੇ ਕਰਕੇ ਹੋਇਆ ਜਿਹੜਾ ਬੂਟੀ ਛੇਤੀ ਟਾਈਮ ਸਿਰ ਪਰੇ ਹੋ ਗਈ, ਨਹੀਂ ਤੇ ਨੁਕਸਾਨ ਹੋ ਸਕਦਾ। ਤੇ ਇੱਥੇ ਵੀ ਆ ਮਾਨਕ ਜੀ ਆਏ ਨੇ, ਮੈਂ ਚਾਹੁੰਦਾ ਵੀ ਪ੍ਰਸ਼ਾਸਨ ਨੂੰ ਕਹਿ ਕੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਨੋਟਿਸ ਕਰਾਏ ਜਾਣ ਵੀ ਜਿਹੜੇ ਪੁਰਾਣੇ ਘਰ ਵਾ ਉਹਨਾਂ ਨੂੰ ਡਿਮੋਲਿਸ਼।
ਆਏ ਨੇ,
ਸਵੇਰ ਦੇ ਨੌ ਵਜੇ ਦਾ
ਇਹ ਵਧੀਆ ਢੰਗ ਨਾਲ ਹੋ ਜਾਵੇ ਤੇ ਚੰਗੀ ਗੱਲ।
ਠੀਕ ਸਰ, ਕੀ ਨਾਮ ਹੈ ਤੁਹਾਡਾ?
ਇਲੈਕਸ਼ਨ ਲੜਿਆ ਵਾਂ। ਦਰਬਾਰਾ ਸਿੰਘ ਮੇਰਾ ਨਾਂ ਸਾਹਿਬ ਬਹਾਦਰ।
ਅੱਛਾ, ਤੇ ਕੀ ਹੋਇਆ ਸਰ?
ਮੇਰੇ ਸਾਹਿਬ ਬਹਾਦਰ, ਮੈਂ ਕਮੇਟੀ ਘਰ ਅੱਜ ਤੋਂ ਮੇਰੇ ਖਿਆਲ ਸ- ਡੇਢ ਸਾਲ ਹੋ ਗਿਆ, ਡੇਢ ਸਾਲ ਮੇਰੇ ਕੋਲ ਲਿਖੀ ਲਿਖੀ ਪਿਆ ਸਾਰਾ ਕੁਝ। ਡੇਢ ਸਾਲ ਦਾ ਮੈਂ ਤਰਲੇ ਕੱਢਣਾ ਕਮੇਟੀ ਘਰ ਦੇ ਜਾ ਕੇ, ਮਕਾਨ ਡਿੱਗ ਪੈਣਾ, ਮਰ ਜਾਣਾ ਕਿਸੇ ਥੱਲੇ ਆਣ ਕੇ, ਕੋਈ ਸੁਣ ਕੇ ਰਾਜੀ ਨਹੀਂ ਹੈ।
ਹੂੰ ਅੱਛਾ।
ਠੀਕ ਹੈ ਜੀ। ਆਹ ਹੁਣ ਹਾਲਾਤ ਦੇਖੋ, ਇੰਨੀ ਗੁਜ਼ਰੀ ਹੈ, ਰਸਤੇ ਸਾਰੇ ਬੰਦ ਹੋ ਗਏ, ਪਰਲੇ ਬੰਨੇ ਸਾਰਾ ਰਸਤਾ ਬੰਦ ਹੋ ਗਿਆ। ਆ ਫਿਰ ਵੀ ਕੁਝ ਬਚਿਆ ਮੇਰਾ ਇੰਨਾ ਨੁਕਸਾਨ ਹੋ ਜਾਣਾ। ਮੈਂ ਆਪ ਲਾ ਕੇ ਨਾ ਕੁੰਡੀਆਂ ਬਣਾ ਕੇ ਸਰੀਏ ਦੀਆਂ, ਹੁਣ ਆਪ ਸੁੱਟਿਆ। ਮੇਰਾ ਆ ਮੁਹੱਲੇ ਵਾਲੇ ਮੇਰੇ ਕਈ ਮੇਰੇ ਸਾਥੀ ਉੱਪਰ ਆਏ ਮੇਰੇ ਨਾਲ, ਆ ਤਾਂ ਸੁੱਟਿਆ ਮੈਂ ਸਾਰਾ। ਠੀਕ ਹੈ ਜੀ। ਆ ਗੇਟ ਵੇਖ ਲਓ, ਕੰਡੀਸ਼ਨ ਦੇ ਗੇਟ ਦੀ ਦੇਖ ਲਓ।
ਸਰ, ਅੱਜ ਤੇ ਸਾਰਾ ਅਮਲਾ ਆਇਆ।
ਕੋਈ ਕਮੇਟੀ ਘਰ ਦਾ ਕੋਈ ਮੈਂਬਰ ਇੱਥੇ ਕੰਮ ਕਰਨ ਆਉਂਦਾ ਨਹੀਂ ਹੈ, ਕਿਸੇ ਨੂੰ ਪਤਾ ਨਹੀਂ ਕੀ ਹੈ, ਕੀ ਹਾਲਾਤ ਕਿੱਦਾਂ ਦੇ ਨੇ ਇੱਥੇ।
ਸਰ, ਅੱਜ ਤੇ ਸਾਰਾ ਅਮਲਾ ਆਇਆ ਦਾ ਜੀ ਇੱਥੇ।
ਸਾਹਿਬ ਬਹਾਦਰ, ਇਹ ਮਤਲਬ ਇਹ ਡਰਾਮਾ ਵੇਖਣ ਆਉਂਦੇ ਨੇ, ਜਦੋਂ ਘਟਨਾ ਵਾਪਰ ਜਾਂਦੀ ਹੈ ਨਾ, ਉਦੋਂ ਡਰਾਮਾ ਵੇਖਣ ਆਉਂਦੇ ਨੇ।
ਹੂੰ
ਠੀਕ ਹੈ ਜੀ। ਇਹ ਪਹਿਲੋਂ ਆ ਸਕਦੇ ਸੀ, ਪਹਿਲੋਂ ਆ ਸਕਦੇ, ਜਦੋਂ ਇਹਨੂੰ ਕੋਲ ਰਿਪੋਰਟਾਂ ਗਈਆਂ, ਸਾਰਾ ਕੁਝ ਗਿਆ, ਇਹਨਾਂ ਗੌਰ ਹੀ ਨਹੀਂ ਕਿਸੇ ਨੇ ਕੀਤੀ।
ਠੀਕ ਹੈ। ਤੁਸੀਂ ਲਿਖਤੀ ਦਰਖਾਸਤ ਦਿੱਤੀ ਸੀ ਕੋਈ?
ਮੇਰੇ ਕੋਲ ਹੈ ਸਾਹਿਬ ਜੀ, ਰਿਕਾਰਡ ਮੇਰੇ ਕੋਲ ਆ, ਲਿਖਤੀ ਰਿਕਾਰਡ ਮੇਰੇ ਕੋਲ ਦਰਖਾਸਤ ਹੈ।
ਕਿੱਥੇ ਦਿੱਤੀ ਦਰਖਾਸਤ?
ਕਮੇਟੀ ਘਰ, ਕਮੇਟੀ ਘਰ ਦੇ ਇੰਜੀਨੀਅਰ ਨੇ ਮੈਨੂੰ ਲਿਖ ਕੇ ਦਿੱਤਾ, ਤੁਸੀਂ ਡਬਲਯੂ ਡੀ ਜਾਓ, ਪੀ ਡਬਲਯੂ ਡੀ ਜਾਓ। ਮੈਂ ਪੀ ਡਬਲਯੂ ਡੀ ਉਹਨਾਂ ਲਿਖਤਾ ਵੀ ਸਾਡਾ ਕੰਮ ਨਹੀਂ ਹੈ, ਆਹ ਗੇਟ ਆਉਣਾ ਸਾਡਾ ਕੰਮ ਨਹੀਂ ਹੈ।
ਅੱਛਾ।
ਮੈਂ ਫੇਰ ਇਹਨਾਂ ਕੋਲ ਆਇਆ, ਬਸ ਉਹਨਾਂ ਰੌਲੇ ਗੋਲੇ ਦੀ ਗੱਲ ਰੱਖੀ।
ਕਿੰਨੇ ਕੁ ਮਕਾਨ ਖਸਤਾ ਨੇ ਇੱਥੇ ਜੀ ਇਸ ਇਲਾਕੇ 'ਚ?
ਮੈਂ ਹਾਰ ਕੇ ਹਟ ਗਿਆ। ਹਾਂਜੀ ਹਾਂਜੀ
ਕਿੰਨੇ ਕੁ ਮਕਾਨ ਖਸਤਾ ਨੇ?
ਮਕਾਨ ਤੇ ਦੇਖਣ ਡਿਆ ਚਾਹ ਫਿਰ ਦੇਖ ਲਓ ਮਕਾਨ ਕਿੰਨੇ ਨੇ।
ਖਸਤਾ ਕਿੰਨੇ ਆ?
ਹਾਂਜੀ ਸਭ ਬਦਲ ਮੈਂ ਜਾਇਜ਼ਾ ਤੇ ਲਾਇਆ ਨਹੀਂ, ਹੁਣ ਜਿਹੜਾ ਮੇਰੇ ਕੋਲ ਸਾਹਮਣੇ ਨਜ਼ਰ ਆਉਂਦਾ ਉਹ ਤੁਹਾਡੇ ਸਾਹਮਣੇ ਆ ਵੇਖ ਲਓ।
ਚਲੋ ਹੁਣ ਉਮੀਦ ਕਰਨੇ ਆ ਅਸੀਂ ਵੀ ਆ ਗਏ ਨੇ, ਸਰਕਾਰੀ ਅਮਲਾ ਵੀ ਆ ਗਿਆ ਵਾ, ਖੜਾ ਵਾ ਇੱਥੇ ਇੱਕ ਸਰਕਾਰੀ ਅਮਲਾ, ਕੋਈ ਹੱਲ ਹੋਏਗਾ।
ਹਾਂਜੀ ਤੇ ਸਾਹਿਬ ਸਾਹਿਬ ਕੁਝ ਨਹੀਂ ਹੈ ਸਰਕਾਰੀ, ਮੈਂ ਨਹੀਂ ਮੈਂ ਮੰਨਦਾ ਕਿ ਸਰਕਾਰੀ ਨੂੰ ਕੁਝ ਵੀ ਕਰੇ ਬੰਦਾ। ਮੇਰੇ ਮੂੰਹ ਤੇ ਪੁੱਛ ਲੈ, ਮੈਂ ਮੂੰਹ ਤੇ ਬੋਲਦਾ ਵਾਂ, ਮੇਰੇ ਨਾਲ ਮੇਰੇ ਨਾਲ ਗਲਤ ਕਰੋ।
ਠੀਕ ਹੈ, ਠੀਕ। ਸੁਨੀਲ ਭੰਡਾਰੀ ਜੀ, ਹਾਂਜੀ, ਕੀ ਹੋਇਆ ਜੀ ਅੱਜ?
ਇਹਦੀ ਥੱਲੇ ਜੀ ਨੀਂਹ ਖਾਲੀ ਹੋ ਗਈ ਸੀਗੀ।
ਅੱਛਾ।
ਨੀਂਹ ਖਾਲੀ ਹੋਣ ਕਰਕੇ ਤੇ ਸਾਰਾ ਜੀ ਉੱਪਰ ਨੀਂਹ ਖਾਲੀ ਪਟਿਆ, ਨਾਲ ਹੀ ਥੱਲੇ ਆ ਗਿਆ ਸਾਰਾ।
ਕਦੋਂ ਡਿੱਗਿਆ ਜੀ ਇਹ?
ਇਹ ਕੱਲ੍ਹ ਰਾਤੀ ਸਾਢੇ ਸੱਤ ਵਜੇ, ਸਾਢੇ ਸੱਤ, ਸਾਢੇ ਸੱਤ ਵਜੇ।
ਪਹਿਲੇ ਪਤਾ ਚੱਲ ਗਿਆ ਸੀ ਲੋਕਾਂ ਨੂੰ?
ਪਹਿਲੇ ਪਤਾ ਲੱਗ ਗਿਆ ਸੀਗਾ, ਸਾਰੇ ਮੁਹੱਲੇ ਨੂੰ, ਮਤਲਬ ਬੱਚਿਆਂ ਨੂੰ ਰੋਕਿਆ ਸੀ, ਵੀ ਟਿਊਸ਼ਨ ਆਉਂਦੇ ਸੀ ਬੱਚੇ ਪੜ੍ਹਨ ਤੇ ਰੋਕਿਆ ਉਹਨਾਂ ਨੂੰ, ਮੁਹੱਲੇ ਵਾਲੇ ਰੋਕਿਆ ਵਾ, ਕੋਈ ਰੁਕਦਾ ਹੀ ਨਹੀਂ ਸੀ ਇੱਥੇ ਆਉਣ ਨੂੰ, ਰੁਕਣ ਨੂੰ ਤਿਆਰ ਹੀ ਨਹੀਂ ਸੀ।
ਅੱਛਾ। ਕਿੰਨੇ ਕੁ ਘਰ ਰਹਿੰਦੇ ਨੇ ਇੱਥੇ ਜੀ?
ਇੱਥੇ ਘੱਟੋ ਘੱਟ ਸੌ ਘਰ ਹੋਣਾ ਜੀ ਅੱਗੇ ਸਾਡੇ ਤੋਂ ਅੱਗੇ ਜਾ ਕੇ, ਜਿਹਨਾਂ ਦਾ ਲਿੰਕ ਜਿਹਨਾਂ ਦਾ ਲਿੰਕ ਹੀ ਖਤਮ ਹੋ ਗਿਆ ਵਾ।
ਇਹ ਰਸਤਾ ਫਿਰ ਬਲੌਕ ਹੋ ਗਿਆ ਸਾਰਾ ਰਸਤਾ ਜੀ।
ਅੱਜ ਲੋਕ ਪੈਦਲ ਰਸਤਾ ਰਹਿ ਗਿਆ, ਮੋਟਰਸਾਈਕਲ ਸਕੂਟਰ ਦਾ ਰਸਤਾ ਹੀ ਨਹੀਂ ਗਾ।
ਇਹ ਕਿੰਨਾ ਪੁਰਾਣਾ ਮਕਾਨ ਹੈ ਜੀ?
ਇਹ ਮਕਾਨ ਹੋਣਾ ਜੀ ਘੱਟ ਤੋਂ ਘੱਟ ਮੇਰਾ ਅੱਸੀ ਨੱਬੇ ਸਾਲ ਪੁਰਾਣਾ।
ਤੇ ਕੋਈ ਰਹਿੰਦਾ ਸੀ ਇੱਥੇ?
ਨਹੀਂ, ਕੋਈ ਨਹੀਂ ਰਹਿੰਦਾ ਜੀ ਇੱਥੇ।
ਅੱਛਾ, ਤੇ ਹੁਣ ਅਧਿਕਾਰੀ ਆਏ ਨੇ, ਕਾਫੀ ਬੰਦੇ ਆਏ ਨੇ।
ਆ ਕਮੇਟੀ ਘਰ ਤੋਂ ਆਏ ਦੇ ਆ, ਕੋਈ ਕੋਈ ਕਿਤੋਂ ਆਏ ਦੇ ਆ।
ਅੱਛਾ, ਤੇ ਕਿੰਨੇ ਕੁ ਮਕਾਨ ਆਈਡੀਆ ਤੁਸੀਂ ਸਮਝਦੇ ਹੋ ਇੱਥੇ ਹੋਰ ਵੀ ਖਸਤਾ ਹਾਲਤ 'ਚ ਨੇ?
ਹੋਰ ਵੀ ਦੋ ਚਾਰ ਮਕਾਨ ਹੋਰ ਵੀ ਹੋਣੇ ਸਸਤਾ ਜੀ ਇੱਥੇ।
ਅੱਛਾ।
ਇੱਕ ਦੈਨਿਕ ਪ੍ਰਾਰਥਨਾ ਸਭਾ ਵਾਲਿਆਂ ਦਾ ਵਾ ਮਾਨਕ ਚੌਂਕ ਦੇ ਅੰਦਰ, ਉਹ ਵੀ ਖਸਤਾ ਹਾਲਤ 'ਚ।
ਅੱਛਾ। ਸਰ, ਦੋ ਤਿੰਨ ਦਿਨ ਤੋਂ ਬਰਸਾਤ ਲਗਾਤਾਰ ਚੱਲ ਰਹੀ ਸੀ, ਕੋਈ ਵੀ ਹਾਦਸਾ ਹੋ ਸਕਦਾ ਸੀ।
ਬਿਲਕੁਲ ਹੋ ਸਕਦਾ ਜੀ, ਕੋਈ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ ਸੀਗਾ, ਲੇਕਿਨ ਇਹ ਬਚਾਅ ਹੋ ਗਿਆ ਕਿ ਰਾਤੀ ਡਿੱਗਿਆ ਤੇ ਉਸ ਮੀਂਹ ਪੈਂਦਾ ਪਿਆ ਸੀਗਾ, ਨਹੀਂ ਤਾਂ ਮੰਦਰ 'ਚ ਲੋਕੀ ਬੱਚੇ ਪ੍ਰਸ਼ਾਦ ਲੈਣ ਜਾਂਦੇ ਨੇ, ਬੱਚਿਆਂ ਦਾ ਨੁਕਸਾਨ ਹੋ ਸਕਦਾ ਸੀ।